ਭਾਜੀ, ਕਿਸ ਤਰ੍ਹਾਂ ਦੀ ਸਟੱਡੀ ਜਿਹੜੀ ਹੈ ਜਦੋਂ Uk ਕੋਈ ਜਾਣ ਦੀ ਡਿਸਾਈਡ ਕਰਦਾ? ਇੱਕ ਤਾਂ ਭਾਜੀ ਬਹੁਤ ਸਾਰੇ ਸਵਾਲ ਜਿਵੇਂ ਹੁਣ ਆਪਾਂ ਨੂੰ ਆਏ ਆ ਵੀ ਬੈਚਲਰ ਕੀਤੀ ਹੋਈ ਆ, ਉਸ ਤੋਂ ਬਾਅਦ ਜਾਣਾ, ਮਾਸਟਰ ਡਿਗਰੀ ਲਈ ਕਿਸੇ ਨੇ ਜਾਣਾ, ਜਾਂ ਫਿਰ ਪਲੱਸ ਟੂ ਵਾਲਿਆਂ ਤੋਂ ਬਾਅਦ ਹੀ ਸਟੂਡੈਂਟ ਨੂੰ ਜਾ ਕੇ ਬੈਨੀਫਿਟ ਹੈ, ਜਾਂ ਫਿਰ ਇੱਥੇ ਗ੍ਰੈਜੂਏਸ਼ਨ ਤੋਂ ਬਾਅਦ ਜਾ ਕੇ ਬੈਨੀਫਿਟ ਹੁੰਦਾ?
ਸਰ ਦੇਖੋ, ਐਕਚੁਅਲ 'ਚ ਵੈਸੇ ਜਿਹੜਾ ਮੇਨ ਕਿਹਾ ਜਾਂਦਾ ਆ ਕਿ ਅੱਜ ਦੇ ਟਾਈਮ ਵਿੱਚ ਕੋਸ਼ਿਸ਼ ਕਰੋ ਕਿ ਆਪਣੀ ਸਟੱਡੀ ਜਿੰਨੀ ਅਗਾਂਹ ਤੁਸੀਂ ਲੈ ਕੇ ਜਾਣੀ ਉਹ ਹਾਈਅਰ ਹੋਵੇ। ਜੇ ਵੈਸੇ ਤਾਂ ਅ, ਤੁਹਾਨੂੰ ਅੱਜ ਦੇ ਟਾਈਮ 'ਚ ਪਤਾ ਹੈ, ਜੇ ਮੈਂ ਗੱਲ canada ਦੀ ਕਰਾਂ ਨਾ, canada ਵੀ ਬੈਚਲਰ ਵਾਸਤੇ ਅ, ਕੀ ਨਾਮ ਜਿਹੜੇ ਅ, ਵਧੀਆ ਏਜੰਟਸ ਨੇ ਜਾਂ ਯੂਨੀਵਰਸਿਟੀਜ਼ ਨੇ, ਉਹ ਕਹਿੰਦੀਆਂ ਨੇ ਕਿ ਤੁਸੀਂ ਹਾਇਰ ਕੁਆਲੀਫਿਕੇਸ਼ਨ ਵਾਸਤੇ ਆਓ। ਤੇ ਸੇਮ ਲਾਈਕ Uk ਵੀ ਇਦਾਂ ਹੀ ਹੈ। ਜੇ ਅਗਰ ਤੁਸੀਂ ਅ, ਆਪਣੀ ਅਪਗ੍ਰੇਡ, ਯਾਨੀ ਕਿ ਜੇ ਤੁਸੀਂ ਅਗਰ ਬੈਚਲਰ ਕਰ ਲਈ ਹੋਈ ਹੈ, ਮਾਸਟਰ ਲਈ ਜਾਂਦੇ ਹੋ ਤੇ ਉਹ ਜ਼ਿਆਦਾ ਵਧੀਆ ਹੈ। ਤੇ ਮਾਸਟਰ ਇੱਕ ਹੈ ਵੀ ਇੱਕ ਸਾਲ ਦੀ ਹੈ Uk ਵਿੱਚ, ਤੇ ਉਹਦੇ ਨਾਲ ਜੇ ਅਗਰ ਮੈਂ ਪੇਰੈਂਟਸ ਦਾ ਇੱਕ ਐਕਸਪੈਂਸ ਕਵਾਂ ਕਿ ਹਾਂ ਥੋੜਾ ਪੈਸਾ ਘੱਟ ਲੱਗਦਾ ਹੈ। ਸੋ ਵੈਸੇ ਤਾਂ ਦੋਨੋਂ ਵਾਸਤੇ ਐਲੀਜੀਬਲ ਆ, ਬਟ ਜੇ ਅਗਰ ਬੱਚਾ ਬੈਚਲਰ ਆਪਣੀ ਕਰ ਰਿਹਾ ਹੈ ਤਾਂ ਉਹਨੂੰ ਡ੍ਰੌਪ ਨਾ ਕਰੇ, ਬੈਚਲਰ ਕੰਪਲੀਟ ਕਰਕੇ ਜੋ ਵੀ ਆਉਣ ਵਾਲੇ ਇਨਟੇਕ ਨੇ ਉਹਨਾਂ ਵਿੱਚ ਅਪਲਾਈ ਕਰੇ। ਜੇ ਅਗਰ ਟਵੈਲਥ ਤੇ ਪਲਾਨ ਬਣ ਰਿਹਾ ਹੈ, ਫਿਰ ਉਹਦੇ ਵਿੱਚ ਵੀ ਗੈਪ ਨਾ ਪਾਵੇ, ਟਵੈਲਥ ਤੇ ਵੀ ਆਪਣਾ ਨਾਲ ਦੀ ਨਾਲ ਹੀ ਅਪਲਾਈ ਕਰੇ। ਨਵੰਬਰ ਇਨਟੇਕ ਸਾਡੇ ਕੋਲ ਹੈਗਾ ਆ, ਟਾਈਮ ਬਹੁਤ ਹੀ ਘੱਟ ਹੈ। ਤੇ ਜਿਹੜੇ ਬੱਚੇ ਬੈਚਲਰ ਆਪਣੀ ਕਰ ਰਹੇ ਨੇ, ਉਹ ਆਪਣੇ ਬੈਚਲਰ ਕੰਪਲੀਟ ਕਰਕੇ ਅਗਲਾ ਇਨਟੇਕ ਜਿਹੜਾ ਹੈਗਾ ਆ ਅ, ਸਤੰਬਰ ਦੋ ਹਜ਼ਾਰ ਛੱਬੀ ਦਾ, ਉਹ ਚ ਅਪਲਾਈ ਕਰੇ।
ਹੂੰ ਬਿਲਕੁਲ, ਬੈਚਲਰ ਵਾਲੇ ਵੀ ਦੇ ਲਈ ਆਪਸ਼ਨ ਹੈਗੀ ਹੈ, ਦੋ ਹਜ਼ਾਰ ਛੱਬੀ ਦੇ ਲਈ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਔਰ ਨਵੰਬਰ ਇਨਟੇਕ ਇਸ ਸਾਲ ਦਾ ਦੋ ਹਜ਼ਾਰ ਪੱਚੀ ਦੇ ਵਿੱਚ ਜੇ ਕੋਈ Uk ਜਾਣ ਦਾ ਸੁਪਨਾ ਦੇਖ ਰਿਹਾ ਤਾਂ ਉਹ ਆਪਣਾ ਹੈ ਇਸ ਨੰਬਰ ਦੇ ਉੱਤੇ ਕਾਲ ਕਰਕੇ ਜਾਂ ਫਿਰ ਦਾ ਸਨਸ਼ਾਈਨ ਇਮੀਗ੍ਰੇਸ਼ਨ ਦਾ ਜਿਹੜਾ ਆਫਿਸ ਹੈ ਚੰਡੀਗੜ੍ਹ ਔਰ ਬਠਿੰਡਾ ਦੇ ਵਿੱਚ ਹੈ, ਉੱਥੇ ਤੁਸੀਂ ਕਿਸੇ ਵੀ ਆਫਿਸ ਦੇ ਵਿੱਚ ਵਿਜ਼ਿਟ ਕਰਕੇ ਜਾਣਕਾਰੀ ਲਈ ਜਾ ਸਕਦੀ ਹੈ। ਔਰ ਜਿਵੇਂ ਹੁਣੇ ਭਾਜੀ Spouse ਦੀ ਆਪਾਂ ਜੇ ਗੱਲ ਕਰੀਏ, ਬਹੁਤ ਸਾਰੇ ਇਸ ਤਰ੍ਹਾਂ ਹੁੰਦਾ ਕਿ Spouse ਨਹੀਂ ਜ਼ਿਆਦਾਤਰ ਕੰਟਰੀਜ਼ ਨਾਲ ਜਾਂਦਾ ਜਾਂ ਫਿਰ ਬਾਅਦ 'ਚ ਜਾਂਦਾ। ਇੱਥੇ Spouse ਦੇ ਲਈ ਕਿਹੜੀਆਂ ਕਿਹੜੀਆਂ ਆਪਸ਼ਨਸ ਨੇ ਜਾਂ ਫਿਰ Spouse ਨੂੰ ਕਿਵੇਂ ਨਾਲ ਲਿਜਾਇਆ ਜਾ ਸਕਦਾ, ਕੀ ਪ੍ਰੋਫਾਈਲ ਉਹਨਾਂ ਦੀ ਹੋਣੀ ਚਾਹੀਦੀ ਹੈ ਦੋਨਾਂ ਦੀ?
ਦੇਖੋ ਸਰ, Uk ਨੇ ਖੁੱਲਾ ਸੱਦਾ ਦਿੱਤਾ ਹੋਇਆ Spouse ਵਾਲੇ ਬੱਚਿਆਂ ਨੂੰ, ਯਾਨੀ ਕਿ ਜਿਹੜੇ ਕਪਲਸ ਨੇ ਉਹਨਾਂ ਨੂੰ ਖੁੱਲਾ ਸੱਦਾ ਦਿੱਤਾ ਹੋਇਆ ਕਿ ਉਹ ਆਪਣੇ Spouse ਨੂੰ ਨਾਲ ਲੈ ਕੇ ਟਰੈਵਲ ਕਰ ਸਕਦਾ ਹੈ। ਤੇ ਕੁਝ ਹਾਂ ਚੇਂਜਿੰਗ ਆਈਆਂ ਹੋਈਆਂ ਨੇ, ਯਾਨੀ ਕਿ ਵਿਚਕਾਰ ਜੇ ਕਹਿ ਰਹੇ ਸੀਗੇ ਬਹੁਤ ਲੋਕ ਕਿ Spouse ਬੰਦ ਹੋ ਗਿਆ, ਬੰਦ ਹੋ ਗਿਆ, ਬਟ ਹਾਂ ਬੰਦ ਨਹੀਂ ਹੋਇਆ, ਕੁਝ ਚੇਂਜਿੰਗ ਆਈਆਂ ਨੇ। ਜਿੱਦਾਂ ਕਿ ਨਾਰਮਲ ਬੱਚਾ ਅ, ਜੇ ਅਗਰ ਬੱਚੇ ਨੇ ਅ, ਜਿਹੜੇ ਰਿਸਰਚ ਪ੍ਰੋਗਰਾਮ ਨੇ ਹਨਾ, ਜਿੱਦਾਂ ਕਿ ਕਹਿ ਸਕਦੇ ਹਾਂ ਮਾਸਟਰ ਰਿਸਰਚ ਦੇ ਕੁਝ ਪ੍ਰੋਗਰਾਮ ਨੇ ਐਂਡ ਉਹ ਪਾਰਟਿਕੂਲਰ ਕੁਝ ਕੁਝ ਯੂਨੀਵਰਸਿਟੀਜ਼ ਵਿੱਚ ਅਵੇਲੇਬਲ ਨੇ, ਉਹਨਾਂ ਵਿੱਚ ਬੱਚਾ ਰਿਸਰਚ ਪ੍ਰੋਗਰਾਮ ਲੈ ਕੇ ਆਪਣੇ Spouse ਨੂੰ ਨਾਲ ਲੈ ਕੇ ਹੀ ਟਰੈਵਲ ਕਰ ਸਕਦਾ ਹੈ। ਤੇ ਵਧੇਰਾ ਜਾਣਕਾਰੀ ਲਈ ਸਾਡੇ ਫਿਰ ਬ੍ਰਾਂਚ ਆਫਿਸ ਵਿਜ਼ਿਟ ਕਰੋ, ਨੱਬੇ ਸੱਤ ਸੌ ਅਠਵੰਜਾ ਨੱਬੇ ਸੱਤ ਸੌ ਅਠਵੰਜਾ, ਸਾਡੀ ਟੀਮ ਨਾਲ ਕੰਟੈਕਟ ਕਰੋ। ਤੁਹਾਨੂੰ ਜਨਵਰੀ ਇਨਟੇਕ ਦੋ ਹਜ਼ਾਰ ਛੱਬੀ ਵਿੱਚ Spouse ਨਾਲ ਤੁਸੀਂ ਕਿਹੜੀ ਕਿਹੜੀ ਯੂਨੀਵਰਸਿਟੀ ਵਿੱਚ ਜਾ ਸਕਦੇ ਹੋ, ਤੁਹਾਨੂੰ ਸਾਰੀ ਜਾਣਕਾਰੀ ਮਿਲੇਗੀ ਜੀ।
ਕਾਲਰ ਸਾਡੇ ਨਾਲ ਲਗਾਤਾਰ ਜੁੜ ਰਹੇ ਆ, ਕੋਸ਼ਿਸ਼ ਕਰਦੇ ਆ ਵਿੱਚ ਵਿੱਚ ਕਾਲ ਲੈਣ ਦੀ ਵੀ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਹੈਲੋ ਸਰ, ਮੈਂ ਅਰਸ਼ ਗੱਲ ਕਰਦੀ ਪਈ।
ਹਾਂਜੀ ਅਰਸ਼ ਜੀ, ਆਪਣਾ ਸਵਾਲ ਦੱਸੋ, ਪ੍ਰੋਫਾਈਲ ਦੱਸੋ ਕੀ ਹੈ ਤੁਹਾਡੀ?
ਸਰ, ਮੈਂ ਪੁੱਛਣਾ ਸੀਗਾ ਕਿ ਮੈਂ ਆਪਣੀ ਟੈਂਥ ਟਵੈਲਥ ਜਿਹੜੀ ਹੈ ਪੰਜਾਬ ਸਕੂਲ ਬੋਰਡ ਤੋਂ ਕੀਤੀ ਹੈ ਤੇ ਬੈਚਲਰਸ ਮੇਰੀ ਜਿਹੜੀ ਹੈ ਉਹ ਪੰਜਾਬ ਯੂਨੀਵਰਸਿਟੀ ਤੋਂ ਆ, ਚੌਵੀ ਪਾਸ ਆਊਟ ਹੈ ਮੈਂ।
ਹੂੰ ਹੂੰ
ਤੇ ਜਿਹੜੀ ਮੇਰੀ ਪੀਟੀਈ ਹੈ ਉਹ ਬਹੁਤ ਲੋ ਹੈ, ਛਿਆਲੀ ਚੁਤਾਲੀ ਹੈ।
ਹਾਂਜੀ।
ਠੀਕ ਹੈ ਜੀ,
ਹਾਂਜੀ, ਤੇ ਕਿੱਥੇ
ਛਿਆਲੀ ਚਾਲੀ ਲੋ ਹੈ ਨਾ, ਚਾਲੀ ਯਾਨੀ ਕਿ ਤੁਸੀਂ ਚਾਲੀ ਤੋਂ ਵੀ ਘੱਟ ਕਿਹਾ ਹੋਇਆ ਕਿ ਚਾਲੀ ਤੋਂ ਵੀ ਘੱਟ ਨੇ।
ਛਿਆਲੀ ਚੁਤਾਲੀ ਹੈ ਸਰ।
ਛਿਆਲੀ ਚੁਤਾਲੀ, ਓਕੇ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਕਿੱਥੋਂ ਬੋਲ ਰਹੇ ਹੋ ਤੁਸੀਂ, ਕਿਹੜੇ ਸ਼ਹਿਰ ਤੋਂ ਬੋਲ ਰਹੇ ਹੋ?
ਪੰਜਾਬ ਤੋਂ।
ਨਹੀਂ, ਪੰਜਾਬ ਤੋਂ ਕਿਹੜੇ ਸ਼ਹਿਰ ਤੋਂ ਬੋਲ ਰਹੇ ਹੋ ਤੁਸੀਂ?
ਬਠਿੰਡਾ ਸਰ।
ਬਠਿੰਡਾ, ਓਕੇ, ਠੀਕ ਹੈ।
ਹਾਂਜੀ।
ਦੇਖੋ, ਐਕਚੁਅਲ 'ਚ ਹਜੇ ਸੇਮ ਪ੍ਰੋਫਾਈਲ ਸਾਡੇ ਕੋਲ ਹੁਣੇ ਪਹਿਲਾਂ ਵੀ ਆਈ ਸੀਗੀ, ਯਾਨੀ ਕਿ ਕਾਲਸ ਪਹਿਲਾਂ ਵੀ ਆਈਆਂ ਸੀਗੀਆਂ। ਤੇ ਹਾਂਜੀ, without ielts ਮੈਂ ਤੁਹਾਨੂੰ ਸੁਜੈਸਟ ਨਹੀਂ ਕਰਾਂਗਾ because of ਕਿ ਘੱਟ ਪੀਟੀਈ ਮੰਨਦਾ ਹੈਗਾ, ਬਟ ਸਾਡੇ ਕੋਲ ਨਵੰਬਰ ਇਨਟੇਕ ਵਿੱਚ ਵਿਦਆਊਟ ਘੱਟ ਪੀਟੀਈ ਤੇ, ਯਾਨੀ ਕਿ ਓਵਰਆਲ ਤਰਤਾਲੀ ਤਰਤਾਲੀ ਤੇ ਵੀ ਆਪਸ਼ਨ ਅਵੇਲੇਬਲ ਨੇ। ਠੀਕ ਹੈ ਜੀ, ਤੇ ਤੁਸੀਂ ਅਪਲਾਈ ਕਰਵਾ ਸਕਦੇ ਹੋ, ਐਸੀ ਸਾਲ ਅਪਲਾਈ ਕਰਵਾ ਸਕਦੇ ਹੋ, ਡਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਟਾਈਮ ਆਪਣਾ ਨਾ ਵੇਸਟ ਕਰੋ। ਫਿਰ ਕਵਾਂਗਾ, ਨਵੰਬਰ ਇਨਟੇਕ ਲਈ ਟਾਈਮ ਬਹੁਤ ਹੀ ਘੱਟ ਹੈ। ਜਿੰਨੀ ਜਲਦੀ ਤੋਂ ਜਲਦੀ ਹੋ ਸਕਿਆ ਸਾਡੇ ਬਠਿੰਡਾ ਆਫਿਸ ਪਹੁੰਚੋ ਜਾਂ ਨੱਬੇ ਸੱਤ ਸੌ ਅਠਵੰਜਾ ਨੱਬੇ ਸੱਤ ਸੌ ਅਠਵੰਜਾ ਤੇ ਕਾਲ ਕਰਕੇ ਪ੍ਰੋਪਰ ਜਾਣਕਾਰੀ ਲਓ।
ਠੀਕ ਠੀਕ ਹੈ ਸਰ।
ਹੂੰ ਬਿਲਕੁਲ, ਕਾਲ ਤੁਸੀਂ ਕੱਲ੍ਹ ਮਾਰਨਿੰਗ 'ਚ ਕਰ ਲਿਓ, ਆਪਣੇ ਡਾਕੂਮੈਂਟ ਸੈਂਡ ਕਰਕੇ ਪਹਿਲਾਂ WhatsApp ਦੇ ਉੱਤੇ, ਉਸ ਤੋਂ ਬਾਅਦ ਅਸੈਸਮੈਂਟ ਕਰਾਓ, ਆਪਣੇ ਪੇਰੈਂਟਸ ਨੂੰ ਨਾਲ ਲੈ ਕੇ ਮਿਲੋ।
ਓਕੇ
ਪਰ ਇਹ Uk ਦਾ ਨਾ ਇੱਕ ਹੋਰ ਬੜਾ ਵੱਡਾ ਸਵਾਲ ਹੈ, ਜਦੋਂ Uk ਜਾਣਾ, ਇੰਨੀਆਂ ਵੱਡੀਆਂ ਵੱਡੀਆਂ ਐਡਸ ਆਪਾਂ ਦੇਖਦੇ ਹਾਂ, Uk ਜਾਓ, ਇੱਕ ਤਾਂ without ielts ਹੋ ਗਿਆ, ਦੂਜਾ ਹੁੰਦਾ ਕਿ ਪੈਸੇ visa ਲੱਗਣ ਤੋਂ ਬਾਅਦ ਦਿਓ। ਇਹ ਕਿਹੜੀ ਆਪਸ਼ਨ, ਕੀ ਤੁਹਾਡੇ ਕੋਲ ਵੀ ਇਸ ਤਰ੍ਹਾਂ ਦੀਆਂ ਆਪਸ਼ਨਸ ਹੈਗੀਆਂ ਨੇ ਜਾਂ ਫਿਰ ਕਿਵੇਂ ਇਹਨਾਂ ਤੋਂ ਬਚਣਾ ਚਾਹੀਦਾ, ਕਿਵੇਂ ਕੀ ਲੱਗਦਾ ਪਹਿਲਾਂ ਤਾਂ ਹੈ ਇਸ ਦੇ ਵਿੱਚ ਕੀ ਠੱਗੀ ਹੈ ਜਾਂ ਸਟੂਡੈਂਟ ਦਾ ਬੈਨੀਫਿਟ ਹੈਗਾ ਆਫਟਰ visa ਦੇ ਵਿੱਚ?
ਸਰ, ਦੇਖੋ, ਇੱਕ ਨਵੀਂ ਸਟ੍ਰੈਟਜੀ ਮਾਰਕੀਟ 'ਚ ਚੱਲਦੀ ਆ ਰਹੀ ਹੈ, ਹਨਾ, ਤੇ ਇਹਨੂੰ ਖਾਸਾ ਹੀ ਟਾਈਮ ਹੋ ਚੁੱਕਿਆ ਹੈ ਚੱਲਦੇ ਹੋਏ ਨੂੰ। ਤੇ ਕਹਿ ਸਕਦੇ ਹਾਂ ਸਰ ਕਿ ਹਰ ਹਰ ਕਿਸੇ ਨੇ ਇੱਕ ਬਿਜ਼ਨਸ ਤਰੀਕਾ ਬਣਾਇਆ ਹੋਇਆ ਹੈ ਆਪਣਾ, ਬਟ ਜੇ ਅਗਰ ਬੱਚਾ ਐਲੀਜੀਬਲ ਆ, ਜੇ ਅਗਰ ਬੱਚੇ ਦੇ ਵਧੀਆ ਮਾਰਕਸ ਹੈਗੇ ਨੇ, ਵਧੀਆ ਪੀਟੀਈ ਕੀਤੀ ਹੋਈ ਹੈ, ਵਧੀਆ ਆਈਲੈਟਸ ਵਿੱਚ ਸਕੋਰ ਹੈਗਾ ਆ, ਤੇ ਉਹਨੂੰ ਕੋਈ ਵੀ ਜ਼ਰੂਰਤ ਨਹੀਂ ਹੈਗੀ ਪੈਕੇਜ ਕਰਾਉਣ ਦੀ, ਸਪੈਸ਼ਲੀ Uk, ਕਿਉਂਕਿ Uk ਤਾਂ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਵੀ visa ਦੇ ਰਿਹਾ ਸੀਗਾ ਤੇ ਅੱਜ ਵੀ visa ਦੇ ਰਿਹਾ। ਜੇ visa ਰੇਸ਼ੋ ਦੀ ਗੱਲ ਕਰੀਏ ਤਾਂ Uk 'ਚ ਸੌ ਦਾ ਸੌ ਹੀ ਹੈ, ਤੇ ਫਿਰ ਉਹਨਾਂ ਕੇਸਾਂ ਵਿੱਚ ਤੁਸੀਂ ਏਜੰਟਾਂ ਨੂੰ ਚਾਰ ਚਾਰ ਪੰਜ ਪੰਜ ਛੇ ਛੇ ਲੱਖ ਵੱਧ ਕਿਉਂ ਦਿੰਦੇ ਹੋ? Visa ਤਾਂ ਤੁਹਾਡੇ ਜੋ ਤੁਸੀਂ ਜੇ ਤੁਸੀਂ ਆਪਣੀ ਜੇਬ ਵਿੱਚੋਂ ਆਪਣੇ ਪੇਰੈਂਟਸ ਦੇ ਪੈਸੇ ਲਗਵਾ ਰਹੇ ਹੋ ਤੇ ਉਹਨਾਂ ਨਾਲ ਵੀ visa ਆ ਜਾਣਾ ਆ। ਆ ਨਹੀਂ ਕਿ ਜੇ ਅਗਰ ਕੋਈ ਏਜੰਟ ਤੁਹਾਡਾ ਪੈਕੇਜ ਕਰ ਰਿਹਾ ਤਾਂ ਉਹਦੇ ਨਾਲ ਚਾਂਸਸ ਵੱਧ ਜਾਣੇ ਆ, ਐਵੇਂ ਦਾ ਕੁਝ ਨਹੀਂ ਹੈਗਾ। ਸਾਰਾ ਡਿਪੈਂਡ ਤੁਹਾਡੀ ਫਾਈਲ ਤੇ ਕਰਦਾ ਆ ਕਿ ਤੁਹਾਡੀ ਸਟੱਡੀ ਕਿੱਦਾਂ ਆ, ਤੁਹਾਡਾ ਆਈਲੈਟਸ ਕਿੱਦਾਂ, ਤੁਹਾਡਾ ਪੀਟੀਈ ਕਿੱਦਾਂ ਆ। ਤੇ ਵਿਦਾ ਅਸੀਂ ਪੈਕੇਜ ਮਨਾ ਕਰਾਂਗੇ ਜੇ ਅਗਰ ਬੱਚਾ ਪ੍ਰੋਪਰ ਐਲੀਜੀਬਲ ਆ, ਬੱਚਾ ਖੁਦ ਜਾ ਕੇ ਆਪਣੇ ਹੀ ਪੇਰੈਂਟਸ ਦੇ ਜਿਹੜੇ ਪੈਸੇ ਨੇ ਉਹ ਸੇਵ ਕਰੇ, ਉਹੀ ਬੱਚਾ ਆਪਣੇ ਨਾਲ ਬਾਹਰ ਲੈ ਕੇ ਜਾ ਸਕਦਾ ਆ, ਆਪਣੀ ਸੌ ਚੀਜ਼ਾਂ ਉੱਥੇ ਜਿਹੜੀਆਂ ਬੱਚੇ ਨੇ ਜਾ ਕੇ ਕਰਨੀਆਂ ਉਹਦੇ ਨਾਲ ਹੈਲਪ ਲੈ ਸਕਦਾ।